ਕਾਂਗਰਸ ਪਾਰਟੀ ਨੂੰ ਝਟਕਾ, ਹਰੀਸ਼ ਸ਼ੰਮਾ ਆਪਣੇ ਸਾਥੀਆਂ ਸਮੇਤ ਕਾਂਗਰਸ ਪਾਰਟੀ ਛੱਡ ਕੇ ਭਾਜਪਾ ਵਿੱਚ ਸ਼ਾਮਲ ਹੋਏ। ਹਰੀਸ਼ ਸ਼ੰਮਾ ਨੇ ਬਲਾਕ ਕਮੇਟੀ ਮਾਧੋਪੁਰ ਜ਼ੋਨ ਤੋਂ ਭਾਜਪਾ ਉਮੀਦਵਾਰ ਵਜੋਂ ਐਲਾਨ ਕੀਤਾ। ਬਲਾਕ ਕਮੇਟੀ ਅਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਲਈ ਚੋਣ ਘੰਟੀਆਂ ਵੱਜ ਗਈਆਂ ਹਨ ਅਤੇ ਪਾਰਟੀ ਆਗੂਆਂ ਅਤੇ ਵਰਕਰਾਂ ਵਿੱਚ ਨਾਰਾਜ਼ਗੀ ਅਤੇ ਦਲ ਬਦਲੀ ਦੀ ਲਹਿਰ ਸ਼ੁਰੂ ਹੋ ਗਈ ਹੈ। ਕਾਂਗਰਸ ਪਾਰਟੀ ਨੂੰ ਮਾਧੋਪੁਰ ਜ਼ੋਨ ਵਿੱਚ ਉਸ ਸਮੇਂ ਵੱਡਾ ਝਟਕਾ ਲੱਗਾ ਜਦੋਂ ਸੁਜਾਨਪੁਰ ਹਲਕੇ ਤੋਂ ਪ੍ਰਮੁੱਖ ਨੇਤਾ ਹਰੀਸ਼ ਕੁਮਾਰ ਸ਼ੰਮਾ ਕਾਂਗਰਸ ਪਾਰਟੀ ਛੱਡ ਕੇ ਭਾਜਪਾ ਵਿੱਚ ਸ਼ਾਮਲ ਹੋ ਗਏ। ਪੰਜਾਬ ਦੇ ਸਾਬਕਾ ਡਿਪਟੀ ਸਪੀਕਰ ਠਾਕੁਰ ਦਿਨੇਸ਼ ਸਿੰਘ ਬੱਬੂ ਅਤੇ ਮੰਡਲ ਪ੍ਰਧਾਨ ਰੂਪ ਲਾਲ ਨੇ ਉਹਨਾਂ ਦਾ ਹਾਰ ਪਾ ਕੇ ਸਵਾਗਤ ਕੀਤਾ ਅਤੇ ਉਹਨਾਂ ਦੇ ਸ਼ਾਮਲ ਹੋਣ ਤੇ ਵਧਾਈ ਦਿੱਤੀ। ਪਾਰਟੀ ਵਰਕਰਾਂ ਨੂੰ ਸੰਬੋਧਨ ਕਰਦਿਆਂ ਦਿਨੇਸ਼ ਸਿੰਘ ਬੱਬੂ ਨੇ ਕਿਹਾ ਕਿ ਹਰੀਸ਼ ਕੁਮਾਰ ਸ਼ੰਮਾ ਦੇ ਪਾਰਟੀ ਵਿੱਚ ਸ਼ਾਮਲ ਹੋਣ ਨਾਲ ਪਾਰਟੀ ਹੋਰ ਮਜ਼ਬੂਤ ਹੋਵੇਗੀ। ਬੱਬੂ ਨੇ ਮਾਧੋਪੁਰ ਤੋਂ ਬਲਾਕ ਕਮੇਟੀ ਚੋਣਾਂ ਲੜਨ ਲਈ ਹਰੀਸ਼ ਸ਼ੰਮਾ ਨੂੰ ਭਾਜਪਾ ਉਮੀਦਵਾਰ ਵਜੋਂ ਐਲਾਨ ਵੀ ਕੀਤਾ, ਜਿੱਥੇ ਸੈਂਕੜੇ ਪਾਰਟੀ ਵਰਕਰਾਂ ਨੇ ਉਹਨਾਂ ਦਾ ਜ਼ੋਰਦਾਰ ਨਾਅਰਿਆਂ ਨਾਲ ਸਵਾਗਤ ਕੀਤਾ। ਕਾਂਗਰਸ ਪਾਰਟੀ ਤੋਂ ਭਾਜਪਾ ਵਿੱਚ ਸ਼ਾਮਲ ਹੋਏ ਹਰੀਸ਼ ਸ਼ੰਮਾ ਨੇ ਪਾਰਟੀ ਵਰਕਰਾਂ ਅਤੇ ਪੱਤਰਕਾਰਾਂ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਉਹ ਕਈ ਸਾਲਾਂ ਤੋਂ ਕਾਂਗਰਸ ਪਾਰਟੀ ਵਿੱਚ ਕੰਮ ਕਰ ਰਹੇ ਸਨ। ਉਹਨਾਂ ਨੂੰ ਇਸ ਦੀ ਵਿਚਾਰਧਾਰਾ ਪਸੰਦ ਨਹੀਂ ਸੀ, ਇਸ ਲਈ ਉਹ ਪਾਰਟੀ ਛੱਡ ਕੇ ਭਾਜਪਾ ਵਿੱਚ ਸ਼ਾਮਲ ਹੋ ਗਏ।
ਅੱਜ ਆਪਾਂ ਇੱਥੇ ਹਰੀਸ਼ ਜੀ ਨੂੰ ਭਾਰਤੀ ਜਨਤਾ ਪਾਰਟੀ ਜੁਆਇਨ ਕਰਾਈ ਹੈ। ਔਰ ਦੇਖੋ, ਗੱਲ ਇਹ ਹੈ ਕਿ ਇਹ ਭਾਰਤੀ ਜਨਤਾ ਪਾਰਟੀ ਹੈ ਜਿਹੜੀ ਡਿਵੈਲਪਮੈਂਟ ਵੀ ਕਰਦੀ ਹੈ ਔਰ ਕੰਮ ਮਿਹਨਤ ਵੀ ਕਰਦੀ ਹੈ। ਅੱਜ ਆਉਣ ਵਾਲੇ ਚੁਣਾਵ 'ਚ ਦੇਖੋ ਤੁਸੀਂ, ਜੇ ਪਿਛਲੀ ਵਾਰ 19 ਸੰਮਤੀ ਜਿੱਤੀ ਸੀ ਨਾ ਜੀ, ਇਸ ਵਾਰੀ 24-25 ਸੰਮਤੀਆਂ ਜਿਹੜੀਆਂ ਭਾਰਤੀ ਜਨਤਾ ਪਾਰਟੀ ਨੇ ਜਿੱਤੀਆਂ। ਤੇ ਹਰੀਸ਼ ਜੀ ਦਾ ਮੈਂ ਨਾਂ ਪਾਰਟੀ ਵੱਲੋਂ, ਭਾਰਤੀ ਜਨਤਾ ਪਾਰਟੀ ਵੱਲੋਂ ਭੇਜਿਆ ਤੇ ਇਹਨਾਂ ਦੇ ਨਾਂ ਦਾ ਵੀ ਅਨਾਉਂਸ ਜਿਹੜਾ ਇੱਕ ਦੋ ਚ ਹੋ ਜਾਏਗਾ। ਦੇਖੋ, ਇਹ ਜਿਹੜੀ ਸੰਮਤੀਆਂ ਦੇ ਇਲੈਕਸ਼ਨ ਹੈ ਜੀ, ਪਿਛਲੀ ਵਾਰ ਵੀ ਭਾਰਤੀ ਜਨਤਾ ਪਾਰਟੀ ਨੇ 32 ਚੋਂ 19 29 ਸੰਮਤੀ ਜਿੱਤੀਆਂ, 19 ਸੰਮਤੀ ਜਿੱਤੀਆਂ। ਇਸ ਵਾਰ ਵੀ ਜਿਹੜੀ ਸੰਮਤੀਆਂ ਦੇ ਇਲੈਕਸ਼ਨ ਦੇਖਿਓ ਤੁਸੀਂ, 24-25 ਸੰਮਤੀਆਂ ਬੀਜੇਪੀ ਨੇ ਜਿੱਤੀਆਂ ਔਰ ਮਾਧੋਪੁਰ ਸੀਟ ਵੀ ਉਹਨਾਂ ਚ ਇੱਕ ਜਿਹੜੀ ਅਸੀਂ ਇਸ ਵਾਰ ਭਾਰਤੀ ਜਨਤਾ ਪਾਰਟੀ ਜਿੱਤਣ ਜਾਏਗੀ।
ਜਿੱਦਾਂ ਸਮਾਂ ਘੱਟ ਮਿਲਿਆ, ਕਿਵੇਂ ਲੱਗਦਾ ਤੁਹਾਨੂੰ?
ਨਹੀਂ, ਕੋਈ ਸਮਾਂ ਬੜਾ ਹੈ, ਇਹ 7-8 ਦਿਨ ਦੇ ਨੇ, ਕੋਈ ਸਮੇਂ ਦੀ ਕੋਈ ਕਮੀ ਨਹੀਂ। ਲਗਭਗ ਸਾਰੀਆਂ ਸੰਮਤੀਆਂ ਦੇ ਕੱਲ ਅਸੀਂ ਪੇਪਰ ਫਾਈਲ ਕਰਾ ਦੇਣੇ ਨੇ ਤੇ ਉਸ ਤੋਂ ਬਾਅਦ ਚੁਣਾਵ ਲੜਨਾ ਸਾਰਿਆਂ ਨੇ।
ਦੇਖੋ ਜੀ, ਪਹਿਲਾਂ ਤੇ ਐਮਐਲਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਸ਼ੁਕਰੀਆ ਕਰਦੇ ਹਾਂ, ਜਿਨ੍ਹਾਂ ਨੇ ਮੈਨੂੰ ਇੰਨੇ ਜੋਗਾ ਸਮਝਿਆ ਤੇ ਮੈਨੂੰ ਟਿਕਟ ਦਿੱਤੀ ਹੈ। ਔਰ ਮੈਂ ਬੜੀ ਮਿਹਨਤ ਕਰਕੇ ਇਹਨਾਂ ਦੇ ਝੋਲੀ ਚੋਂ ਸੀਟ ਜਿੱਤ ਕੇ ਪਾਵਾਂਗਾ ਬੀਜੇਪੀ ਦੀ। ਜਿੰਨਾ ਇਹਨਾਂ ਨੇ ਮੇਰੇ ਤੇ ਮਾਣ ਕੀਤਾ, ਮੈਂ ਇਹਨਾਂ ਨੂੰ ਜਿੱਤ ਕੇ ਹੋਰ ਇਹਨਾਂ ਦਾ ਮਾਣ ਵਧਾਵਾਂਗਾ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਮੈਂ ਲੋਕਾਂ ਨੂੰ ਮੈਸੇਜ ਦੇਣਾ ਚਾਹੁੰਦਾ ਹਾਂ ਵੀ ਜਿਹੜੀ ਬੀਜੇਪੀ ਪਾਰਟੀ ਹੈ, ਇਹ ਸਾਡੀ ਆਪਣੀ ਪਾਰਟੀ ਹੈ ਤੇ ਇਹ ਇੱਕ ਸਾਡੇ ਹਿੰਦੂਆਂ ਦੀ ਪਾਰਟੀ ਹੈ ਤੇ ਇਹਨੂੰ ਅਸੀਂ ਸਾਰੇ ਰਲ ਕੇ ਇਹ ਸੀਟ ਕੱਢੀਏ, ਜਿੱਤੀਏ ਤੇ ਆਪਣੇ ਇਲਾਕੇ ਦੀ ਜਿਹੜੀ ਹੈ
ਭਾਰਤੀ ਜਨਤਾ ਪਾਰਟੀ ਦੀ ਸਰਕਾਰ ਲਿਆਈਏ।
ਭਾਰਤੀ ਜਨਤਾ ਪਾਰਟੀ ਜਿਹੜੀ ਸਰਕਾਰ ਹੈ, ਉਹ ਪੰਜਾਬ 'ਚ ਲਿਆਈਏ ਤੇ ਅਸੀਂ ਆਪਣੇ ਇਲਾਕੇ ਦੀ ਨੁਹਾਰ ਕਰੀਏ ਸਾਰੀ ਐਮਐਲਏ ਸਾਹਿਬ ਨਾਲ ਰਲ ਕੇ।
ਬਲਾਕ ਸੰਮਤੀ, ਕੀ ਕਹਿਣਾ ਚਾਹੋਗੇ?
ਅੱਜ ਪਹਿਲੇ ਤਾਂ ਮੈਂ ਹਰੀਸ਼ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਕਿ ਬੀਜੇਪੀ ਉਹਨਾਂ ਨੇ ਜੁਆਇਨ ਕੀਤੀ ਹੈ ਕਾਂਗਰਸ ਛੱਡ ਕੇ। ਮੈਂ ਇਸ ਗੱਲ ਦਾ ਵਿਸ਼ਵਾਸ ਦਿਵਾਉਣਾ ਹਰੀਸ਼ ਨੂੰ ਕਿ ਸਾਡਾ ਛੋਟਾ ਭਰਾ ਬੀਜੇਪੀ ਪਰਿਵਾਰ ਚ ਆਇਆ ਔਰ ਮਿਹਨਤੀ ਹੈ, ਲਗਨ ਵਾਲਾ ਹੈ ਔਰ ਕੰਮ ਕਰਨ ਵਾਲਾ ਵਰਕਰ ਹੈ। ਭਾਰਤੀ ਜਨਤਾ ਪਾਰਟੀ ਇਹਨੂੰ ਜਿੰਨਾ ਵੀ ਬਣਦਾ ਮਾਨ ਸਨਮਾਨ ਹੋਏਗੀ, ਉਹ ਦੇਗੀ। ਔਰ ਜੋ ਬਲਾਕ ਸੰਮਤੀ ਦਾ ਇਲੈਕਸ਼ਨ ਹੈ, ਟਿਕਟ ਵੀ ਇਹਨੂੰ ਦੇਤੀ ਹੈ। ਮਾਧੋਪੁਰ ਜ਼ੋਨ ਚੋਂ ਹਰੀਸ਼ ਜੀ ਇਲੈਕਸ਼ਨ ਲੜਨਗੇ, ਉਹ ਵੀ ਉਹਨਾਂ ਨੂੰ ਵਧਾਈ ਹੈ। ਔਰ ਮੈਂ ਇਹ ਤੁਹਾਨੂੰ ਵਿਸ਼ਵਾਸ ਦਿਵਾਉਣਾ, ਜਿੰਨਾ ਕੁ ਅੱਜ ਮੈਂ ਇੱਥੇ ਆਪਣੇ ਸਾਥੀਆਂ ਨੇ, ਇਹਨਾਂ ਦੇ ਸਾਥੀਆਂ ਦਾ, ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਦਾ ਅੱਜ ਮੈਂ ਹੌਸਲਾ ਦੇਖਿਆ, ਜੋਸ਼ ਦੇਖਿਆ ਔਰ ਉਸ ਜੋਸ਼ ਦੀ ਬਦੌਲਤ ਮੈਂ ਤੁਹਾਨੂੰ ਇਹ ਦਾਅਵੇ ਨਾਲ ਕਹਿ ਦੇਣਾ ਕਿ ਹਰੀਸ਼ ਜੀ ਮਾਧੋਪੁਰ ਜ਼ੋਨ ਤੋਂ ਬਹੁਤ ਭਾਰੀ ਵੋਟਾਂ ਦੇ ਨਾਲ, ਬਹੁਤ ਜ਼ਿਆਦਾ ਵੋਟਾਂ ਦੇ ਨਾਲ ਇਹ ਸੀਟ ਜਿੱਤਣਗੇ ਔਰ ਭਾਰਤੀ ਜਨਤਾ ਪਾਰਟੀ ਦੀ ਝੋਲੀ 'ਚ ਪਾਉਣਗੇ। ਔਰ 2027 ਨੂੰ ਜਿਹੜਾ ਇਲੈਕਸ਼ਨ ਵਿਧਾਨ ਸਭਾ ਦਾ ਆ ਰਿਹਾ, ਉਹ ਵੀ ਵੱਧ ਚੜ੍ਹ ਕੇ ਹਰੀਸ਼ ਜੀ ਦੇ ਇੱਥੇ ਯੋਗਦਾਨ ਦੇ ਨਾਲ, ਇਹਨਾਂ ਦੇ ਸਹਿਯੋਗ ਦੇ ਨਾਲ, ਇਹਨਾਂ ਦੇ ਨੇਤਰਤਵ ਦੇ ਵਿੱਚ ਇੱਥੇ ਉਹ ਵੱਧ ਚੜ੍ਹ ਕੇ ਜਿੱਤੇਗੀ ਪਾਰਟੀ। ਔਰ ਮੈਂ ਆਸ ਕਰਨਾ ਕਿ ਜਦ ਵੀ ਹਰੀਸ਼ ਜੀ ਨੂੰ ਮੇਰੇ ਵੱਲੋਂ ਫਿਰ ਇੱਕ ਵਾਰ ਬਹੁਤ ਬਹੁਤ ਵਧਾਈਆਂ ਔਰ ਇਹਨਾਂ ਦੇ ਸਾਥੀਆਂ ਨੂੰ, ਸਾਰੀ ਟੀਮ ਨੂੰ ਬਹੁਤ ਬਹੁਤ ਵਧਾਈ ਹੈ।